ਜੀ ਕਾਮਰੇਡ ਜਹਾਂਗੀਰ।
ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਸ ਬਾਰੇ ਤੁਹਾਨੂੰ ਕੀ ਮੁਸ਼ਕਲ ਆ ਰਹੀ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਸਾ- ਸਾਨੂੰ ਮੁਸ਼ਕਲ ਆ ਵੀ ਅਸੀਂ ਆਪਣੀਆਂ ਗੱਡੀਆਂ ਕਿਰਾਏ ਤੇ ਵਾਹੁੰਦੇ ਆ, ਗੱਡੀਆਂ ਅਸੀਂ ਕਿਰਾਏ ਤੇ ਵਾਹੁੰਦੇ, ਤਿੰਨ ਤਿੰਨ ਸੌ ਸਾਨੂੰ ਕਿਰਾਇਆ ਪੈਣ ਡਿਆ ਵਾ। ਤੇ ਜਦੋਂ ਸਵਾਰੀ ਹੋਊ ਤੇ ਅਸੀਂ ਸਾਡੇ ਕੋਲ ਜਿਹਦੇ ਕੋਲ ਬੰਦੇ ਕੋਲ ਗੱਡੀ ਲਿਆਂਦੀ, ਉਹਨੇ ਤੇ ਆਖਣਾ ਸਾਨੂੰ ਕਿਰਾਇਆ ਦਿਓ। ਜਦੋਂ ਮਜ਼ਦੂਰ ਨੂੰ ਕਿਰਾਇਆ ਨਾ ਉਹਨੂੰ ਗੱਡੀ ਦਾ ਦਿੱਤਾ ਗਿਆ, ਉਹਨੇ ਗੱਡੀ ਲਾ ਲੈਣੀ ਮਜ਼ਦੂਰ ਨੂੰ। ਇਹੋ ਜਿਹੇ ਬੰਦੇ ਸਾਡੇ ਵਰਗੇ ਹੈਗੇ ਆ ਜਿਨ੍ਹਾਂ ਨੂੰ ਕੋਈ ਦਿਹਾੜੀ ਨਹੀਂ ਖੜਦਾ। ਅਸੀਂ ਉਹ ਕਮਾਉਣਾ ਤੇ ਉਹ ਖਾਣਾ। ਤੇ ਮਜ਼ਦੂਰ ਦਾ ਕੰਮ ਹੋਵੇ, ਕੋਈ ਮਜ਼ਦੂਰ ਤੇ ਕੋਈ ਕੰਮ ਪੈ ਜਾਏ ਕਦੇ, ਕਿਸਾਨ ਨੇ ਕੁਝ ਨਹੀਂ ਆਖਣਾ, ਆਪਣੇ ਦੂਜੇ ਵਰਕਰ ਨੂੰ ਆਖੂ ਇਹਦੇ ਨਾਲ ਸਾਥ ਦੇ। ਉਹ ਵੀ ਨਹੀਂ ਸਾਥ ਦਿੰਦਾ ਵੀ ਇਹ ਮਜ਼ਦੂਰ ਵਾ, ਇਹਦਾ ਸਾਥ ਅਸੀਂ ਕੀ ਦੇਣਾ ਵਾ।
ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਜਿਹੜੀ ਅਸੀਂ ਹੱਕ ਦੀ ਲੜਾਈ ਲੜਦੇ, ਉਹਦੇ ਵਿੱਚ ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਵੀ ਨਾਲ ਆ। ਉਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਮਜ਼ਦੂਰਾਂ ਦੇ ਹੱਕ ਦੀ ਵੀ ਗੱਲ ਕਰਨ। ਉਹ ਸਾਡੀਆਂ ਭੈਣਾਂ ਬੈਠੀਆਂ ਖਲੋਤੀਆਂ ਅੱਡੇ ਤੇ, ਉਹ ਚਵਾਰੀਆਂ ਮੇਰੇ ਨਾਲ ਕਿਤੇ ਮਸਾਂ ਆਈਆਂ, ਉਹਨਾਂ ਕੋਲ ਕਿਰਾਏ ਵਾਸਤੇ ਪੈਸੇ ਨਹੀਂ ਹੈਗੇ, ਚਾਰ ਚਾਰ ਸੌ ਦਿਹਾੜੀ ਲੈਣੀ, ਉਹ ਚਵਾਰੀਆਂ ਫੇਰ ਵਾਪਸ ਗਈਆਂ ਵਾ। ਉਹਨਾਂ ਦਾ ਦਿਲ ਕੀ ਚਾਹੁੰਦਾ ਹੋਊਗਾ ਵੀ ਇਹ ਰੈਲੀ ਸਾਨੂੰ ਪੰਜਾਬ ਬੰਦ ਚੰਗਾ ਵਾ ਤੇ ਮਾੜਾ ਵਾ? ਜਿਹਦੇ ਵਾਸਤੇ ਘਰ 'ਚ ਆਟਾ ਨਹੀਂ ਕੋਈ ਉਹਨੇ ਲਿਆ ਕੇ ਕਮਾਉਣਾ, ਉਹਦੇ ਵਾਸਤੇ ਤੇ ਮਾੜਾ ਹੀ ਆ।
ਪਰ ਕਿਸਾਨ ਕਹਿ ਰਿਹਾ ਵੀ ਅਸੀਂ ਤੁਹਾਡੇ ਵਾਸਤੇ ਵੀ ਬੈਠੇ ਹਾਂ, ਸਾਰੇ ਮਜ਼ਦੂਰਾਂ ਵਾਸਤੇ ਨਾਲ ਬੈਠੇ।
ਸਾਡੇ ਵਾਸਤੇ ਕਿਹੜਾ ਬੈਠਾ ਮਜ਼ਦੂਰ ਦੀ ਗੱਲ ਕਰਦਾ? ਦੱਸਣ, ਮੇਰੇ ਨਾਲ ਦੋ ਤਿੰਨ ਵਾਕਿਏ ਹੋਏ ਆ। ਮੈਂ ਜ਼ਿਲ੍ਹਾ ਤਹਿਸੀਲ ਕਮੇਟੀ ਦਾ ਪ੍ਰਧਾਨ ਵਾਂ। ਅਸੀਂ ਨਾਅਰੇਬਾਜ਼ੀ ਵੀ ਜਾਣਦੇ, ਕਿਸਾਨਾਂ ਦਾ ਵੀ ਅਸੀਂ ਕੰਮ ਕਰਦੇ ਆ। ਕੋਈ ਟਰਾਂਸਫਾਰਮ ਨਹੀਂ ਇੱਥੇ ਜਹਾਂਗੀਰ ਚੜਿਆ, ਅਸੀਂ ਨਾਅਰੇਬਾਜ਼ੀ ਕਰਕੇ ਟਰਾਂਸਫਾਰਮ ਚੜਾਇਆ। ਉਹ ਕਿਸਾਨ ਨੇ ਮੁੜ ਕੇ ਸਾਡੀ ਆਵਾਜ਼ ਹੀ ਨਹੀਂ ਪੁੱਛੀ ਵੀ ਮੇਰਾ ਟਰਾਂਸਫਾਰਮ ਚੜ ਗਿਆ ਵਾ, ਵੀ ਇਹਦਾ ਕੰਮ ਕਰੀਏ। ਵੀ ਤੈਨੂੰ ਬਿਜਲੀ ਦੇ ਕੰਮ ਦੇ ਵਿੱਚ ਮੈਂ ਲੱਗਾ ਸੀ ਗਿਆਰਾਂ ਹਜ਼ਾਰ ਲੈਣ ਤੇ, ਉਹਨਾਂ ਬਾਹਰ ਕੱਢਤਾ ਵੀ ਇਹ ਸਾਡੇ ਤਵੇ ਲਾਉਣ ਡਿਆ ਵਾ, ਇਹਨੂੰ ਕੰਮ ਨਹੀਂ ਦੇਣਾ ਬਿਜਲੀ ਦਾ, ਇਹ ਗਾਂਹ ਦੂਜਿਆਂ ਦਾ ਵੀ ਜੁਗਾੜ ਬੰਦ ਕਰੂਗਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦਾ ਵੀ ਸਾਡੇ ਮਜ਼ਦੂਰਾਂ ਦਾ ਜਿਹੜਾ ਵਾ, ਸਾਡੇ ਵੀ ਉਹ ਖਰਚਾ ਵਰਚਾ ਸਾਡੇ ਪੀਪਿਆਂ 'ਚ ਆਟਾ ਪਾਉਣ ਤੇ ਅਸੀਂ ਵੀ ਤੁਹਾਡੇ ਨਾਲ ਸਾਥ ਦਈਏ।
ਅਸੀਂ ਤੁਹਾਡੇ ਨਾਲ
ਜਿੱਥੇ ਮਜ਼ਦੂਰ ਦਾ ਕੰਮ ਪੈਂਦਾ ਸਾਥ ਦੇਣ, ਉੱਥੇ ਅਸੀਂ ਖੁਦ ਬਾਂਹ ਨਾਲ ਬਾਂਹ ਜੋੜ ਕੇ ਨਾਲ ਲੜਾਂਗੇ ਹੱਕਾਂ ਨਾਲ।